ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਸਵੈਨ ਐਗਰੋ ਤੇ ਇਹ ਬੱਤੀ ਇੰਚੀ ਪਲਾਂਟਰ, ਠੀਕ ਹੈ ਜੀ, ਦੋ ਲੱਖ ਪਝੱਤਰ ਤੇ ਇਹ ਦੇ ਰਹੇ ਨੇ ਦੋ ਲੱਖ ਪਝੱਤਰ ਹਜ਼ਾਰ ਦੀ। ਇਹਨੂੰ ਜਿਗ ਜੈਗ ਦੇ ਵਿੱਚ ਵੀ ਚਲਾ ਸਕਦੇ ਹੋ ਤੇ ਇਹਨੂੰ ਸਿੰਪਲ 'ਚ ਵੀ ਚਲਾ ਸਕਦੇ ਹੋ ਜਗਾੜ, ਠੀਕ ਹੈ ਜੀ। ਗੰਨੇ ਦੇ ਵਿੱਚ, ਖੜੇ ਗੰਨੇ ਦੇ ਵਿੱਚ ਤੁਸੀਂ ਗੜਾਈ ਕਰਨੀ ਆ ਤਾਂ ਇਹਦੇ ਨਾਲ ਕਰ ਸਕਦੇ ਹੋ, ਠੀਕ ਹੈ। ਇਹਦਾ ਕਟਰ ਹੈਗਾ ਸਾਢੇ ਸੱਤ ਫੁੱਟ ਤੇ ਸਤਵੰਜਾ ਇੰਚ ਇਹਦਾ ਥ੍ਰੈਸ਼ਰ ਆ, ਜਿਹੜਾ ਸੱਠ ਬਲੇਡਾਂ ਵਾਲਾ, ਠੀਕ ਹੈ ਜੀ। ਇਹਦੇ ਨਾਲ ਵੀ ਸੈੱਟ ਇੱਕ ਫ੍ਰੀ ਆ, ਇੱਕ ਲੱਖ ਚਾਲੀ ਹਜ਼ਾਰ ਦਾ। ਰੂਲਾ ਲਾਇਆ ਹੋਇਆ, ਜਿੱਦਾਂ ਜਿਹੜੇ ਬੈੱਡ ਵੱਟ ਤੇ ਆਲੂ ਬੀਜਦੇ ਉਹਨਾਂ ਲਈ ਇਹ ਚੀਜ਼ ਤੁਸੀਂ ਪੱਟ ਸਕਦੇ ਹੋ, ਕਿਉਂਕਿ ਇਹਨੇ ਆਲੂ ਪਟਾਈ ਕਰ ਕਰਕੇ ਸਾਈਡ ਤੇ ਕੱਢੀ ਜਾਣੇ ਨੇ। ਉੱਥੋਂ ਵੀ ਸਬਸਿਡੀ ਆ, ਇਹ ਸਰਕਾਰ ਦੇ ਅਕੋਰਡਿੰਗ ਆ, ਤੀਹ ਪਰਸੈਂਟ ਆ ਜਾਵੇ, ਚਾਲੀ ਪਰਸੈਂਟ ਆ ਜਾਵੇ, ਜਿੱਦਾਂ ਇਹ ਮਸ਼ੀਨ ਹੋ ਗਈ, ਠੀਕ ਆ ਜੀ, ਠੀਕ ਆ ਜੀ। ਤੇ ਉਹ ਆਲੂ ਜਾਣਗੇ ਤੇ ਇੱਕ ਸਾਈਡ ਤੇ ਆਈ ਜਾਣਗੇ ਤੇ ਇੱਕ ਜਾਲ ਬੈਕ ਸਾਈਡ ਤੇ ਆ। ਡਬਲ ਜਾਲ ਦੀ ਮਸ਼ੀਨ ਆ, ਸਿੰਗਲ ਜਾਲ ਦੀਆਂ ਬਹੁਤ ਨੇ ਪਰ ਡਬਲ ਜਾਲ ਦੀ ਇੱਕ ਇਹਨਾਂ ਨੇ। ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਸਵੈਨ ਐਗਰੋ ਤੇ ਇਹ ਵੀ ਇੰਪਲੀਮੈਂਟ ਬਣਾਉਂਦੇ ਨੇ ਕਾਫੀ। ਕੱਲਾ ਕੱਲਾ ਤੁਹਾਨੂੰ ਇੰਪਲੀਮੈਂਟ ਇਹਨਾਂ ਦਾ ਵੀ ਦਿਖਾਉਂਦੇ ਆ। Rotavater ਬਹੁਤ ਟਾਈਮ ਤੇ ਬਣਾਉਂਦੇ ਨੇ, ਬਹੁਤ ਇਹਨਾਂ ਦਾ ਫੇਮਸ ਆ rotavater ਵੀ। ਇਹ ਆ ਗਿਆ ਇਹਨਾਂ ਦਾ ਬੱਤੀ ਇੰਚੀ ਪਲਾਂਟਰ, ਠੀਕ ਹੈ ਜੀ, ਦੋ ਲੱਖ ਪਝੱਤਰ ਹਜ਼ਾਰ ਦਾ। ਵੀ ਜੀ ਇਹ ਜਿਗ ਜਾਏਗਾ ਬੀਜ ਦਾ ਜੀ? ਜਿਗ ਜਾਏਗਾ,
ਇਹ ਮਲਟੀ ਆ ਜੀ, ਇਹਨੂੰ ਛੱਬੀ ਵੀ ਕਰ ਲਓ ਜਿਗ ਜੈਗ।
ਓਕੇ ਓਕੇ। ਇਹ ਮਲਟੀ 'ਚ ਆ ਗਿਆ, ਚਾਹੇ ਜਿਗ ਜੈਗ ਕਰ ਲਓ, ਚਾਹੇ ਤੁਸੀਂ ਸਿੰਗਲ ਰੋ ਕਰ ਲਓ, ਦੋਨੇ ਚੀਜ਼ਾਂ ਨਾਲ ਇਹ ਚੱਲੂਗਾ। ਤੇ ਜਿੱਦਾਂ ਤਵੀਆਂ ਤੁਵੀਆਂ ਵਗੈਰਾ ਦੇਖ ਸਕਦੇ ਹੋ, ਫੁੱਲ ਹੈਵੀ ਦੇ ਵਿੱਚ ਦੋ ਲੱਖ ਪਝੱਤਰ ਹਜ਼ਾਰ ਰੁਪਈਆ। ਜੇ ਮਤਲਬ ਹੋਰ ਆਪਾਂ ਮਸ਼ੀਨਾਂ ਦੇ ਮਗਰ ਜਾਂਦੇ ਆ, ਜਿਵੇਂ ਗਰੀਮੇ ਹੋ ਗਈ, ਉਹ ਹੋ ਗਈ, ਉਹਨਾਂ ਦੇ ਚਲੋ ਨਾਮ ਕਾਫੀ ਜ਼ਿਆਦਾ ਆ, ਉਹ ਚਾਰ ਚਾਰ ਸੌਰੀ ਛੇ ਲੱਖ, ਸਾਢੇ ਛੇ ਲੱਖ, ਸੱਤ ਲੱਖ ਤੱਕ ਜਾਂਦੀਆਂ ਨੇ। ਸੇਮ ਕੋ ਇਹਨਾਂ ਨੇ ਡਿੱਟੋ ਚੀਜ਼ ਉਹੀ ਬਣਾਈ ਵੀ ਆ, ਠੀਕ ਆ ਜੀ। ਜੋ ਉਹਨਾਂ ਦੀ ਟੈਕਨੀਕ ਆ ਉਹੀ ਟੈਕਨੀਕ ਇਹਨਾਂ ਦੀ ਆ। ਤੇ ਇਹ ਦੇ ਰਹੇ ਨੇ ਦੋ ਲੱਖ ਪਝੱਤਰ ਹਜ਼ਾਰ ਦੀ। ਇਹਨੂੰ ਜਿਗ ਜੈਗ ਦੇ ਵਿੱਚ ਵੀ ਚਲਾ ਸਕਦੇ ਹੋ ਤੇ ਇਹਨੂੰ ਸਿੰਪਲ 'ਚ ਵੀ ਚਲਾ ਸਕਦੇ ਹੋ। ਤੇ ਇਹ ਇਹਦੀਆਂ ਆਹ ਆ ਗਿਆ ਸਾਈਡ ਤੇ ਪਲੇਟਾਂ ਜਿਹੜੀ ਥੱਲੇ ਵੱਟ ਤੇ ਪੱਧਰ ਕਰਦੀ ਆ, ਠੀਕ ਹੈ ਜੀ।
ਟਾਇਰਾਂ 'ਚ ਵੀ ਐਡਜਸਟਮੈਂਟ ਹੈਗੀ, ਬਾਕੀ ਇਹਦੀ ਵੀ ਐਡਜਸਟਮੈਂਟ ਹੈਗੀ ਆ, ਇਹਨੂੰ ਜਿੰਨਾ ਮਰਜ਼ੀ ਫਾਲਿਆਂ ਨੂੰ ਨੀਚੇ ਉੱਪਰ।
ਇਹਨਾਂ ਦੀ ਇੱਥੋਂ ਕਾਫੀ ਜਗ੍ਹਾ ਐਡਜਸਟਮੈਂਟ ਦਿੱਤੀ ਵੀ ਆ, ਤੁਸੀਂ ਟਾਇਰਾਂ ਨੂੰ ਉੱਚਾ ਨੀਵਾਂ ਕਰਨਾ, ਪਿੱਛੇ ਫਾਲਿਆਂ ਨੂੰ ਉੱਚਾ ਨੀਵਾਂ ਕਰਨਾ, ਤੁਸੀਂ ਆਹ ਚੈੱਕ ਕਰ ਸਕਦੇ ਹੋ, ਦੇਖੋ ਸਾਰੇ, ਠੀਕ ਆ ਜੀ। ਤੇ ਤੁਸੀਂ ਡਾਈ ਵਧਾਉਣਾ ਘਟਾਉਣਾ ਜੋ ਵੀ ਕਰਨਾ, ਏ ਟੂ ਜ਼ੈਡ ਇਹਨਾਂ ਦੀ ਟੈਕਨੀਕ ਸੇਮ ਆ। ਗਰਾਰੀਆਂ ਵਗੈਰਾ ਪੂਰੀਆਂ ਨਾਲ ਦਿੰਦੇ ਨੇ, ਠੀਕ ਹੈ ਜੀ। ਵੀਰ ਜੀ, ਜਿਵੇਂ ਮਤਲਬ ਇਹਦੀ ਗਾਰੰਟੀ ਵਾਰੰਟੀ ਸੀਜ਼ਨ ਦੀ ਤਾਂ ਹੁੰਦੀ ਆ ਜੀ, ਇੱਕ ਸੀਜ਼ਨ ਦੀ
ਬਿਲਕੁਲ ਹੀ ਬਿਲ- ਬਿਲਕੁਲ ਜੀ, ਸਬਸਿਡੀ 'ਚ ਅਪਰੂਵਡ ਹੈ ਜੀ ਇਹ ਪ੍ਰੋਡਕਟ।
ਸਬਸਿਡੀ 'ਚ?
ਹਾਂਜੀ, ਜਿਹੜੀਆਂ ਗੌਰਮੈਂਟ ਦੀਆਂ ਗਾਈਡਲਾਈਨ ਆ, ਓਨੇ ਟਾਈਮ ਦੇ ਲਈ ਅਸੀਂ ਸਬਸਿਡੀ ਸਰਵਿਸ ਦੇਵਾਂਗੇ ਜੀ।
Okay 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 okay. ਤੇ ਇਹਦੇ ਦੇ ਜਿਹੜੇ ਮਤਲਬ ਮਸ਼ੀਨ ਆ, ਇਹਦੇ ਸਬਸਿਡੀ ਵੀ ਇਹਨਾਂ ਨੇ ਅਪਰੂਵ ਕਰਾਈ ਵੀ ਆ, ਤੇ ਉਹਦੇ ਹਿਸਾਬ ਨਾਲ ਜੋ ਸਬਸਿਡੀ ਦੇ ਅਪਰੂਵ ਹਿਸਾਬ ਨਾਲ ਜੋ ਸਰਕਾਰ ਦੀਆਂ ਨਿਯਮ ਨੇ, ਠੀਕ ਆ, ਵੀ ਇੰਨੇ ਟਾਈਮ ਦੀ ਤੁਸੀਂ ਗਾਰੰਟੀ ਦੇਣੀ ਆ ਕਿਸਾਨ ਨੂੰ, ਤਾਂ ਇਹ ਗਾਰੰਟੀ ਵੀ ਦਿੰਦੇ ਨੇ ਜੋ ਵੀ ਆ। ਤੇ ਇਹ ਆ ਗਿਆ ਇਹਨਾਂ ਦਾ ਜਿਵੇਂ ਗੰਨੇ ਦੇ ਵਿੱਚ ਚੱਲਣ ਵਾਲਾ ਜੁਗਾੜ, ਠੀਕ ਆ ਜੀ। ਗੰਨੇ ਦੇ ਵਿੱਚ, ਖੜੇ ਗੰਨੇ ਦੇ ਵਿੱਚ ਤੁਸੀਂ ਗੜਾਈ ਕਰਨੀ ਆ ਤਾਂ ਇਹਦੇ ਨਾਲ ਕਰ ਸਕਦੇ ਹੋ। ਇਹ ਆ ਗਿਆ ਇਹਨਾਂ ਦਾ ਸਵੈਨ ਐਗਰੋ ਦਾ Reaper, ਸਟ੍ਰੋ Reaper, ਤਿੰਨ ਲੱਖ ਵੀਹ ਹਜ਼ਾਰ ਰੁਪਏ ਦਾ, ਠੀਕ ਹੈ ਜੀ। ਵੀਰ ਜੀ ਇਹ ਕਿੰਨੇ ਇੰਚੀ ਆ? ਵੀਰ ਜੀ ਇਹ Reaper ਕਿੰਨੇ ਇੰਚੀ ਆ ਜੀ ਇਹ?
ਇਹ ਸਤਵੰਜਾ ਇੰਚੀ ਸਾਢੇ ਸੱਤ ਕਟਰ ਆ ਜੀ।
ਠੀਕ ਹੈ, ਇਹਦਾ ਕਟਰ ਹੈਗਾ ਸਾਢੇ ਸੱਤ ਫੁੱਟ ਤੇ ਸਤਵੰਜਾ ਇੰਚ ਇਹਦਾ ਥ੍ਰੈਸ਼ਰ ਆ, ਸਤਵੰਜਾ ਇੰਚ ਦੇ ਵਿੱਚ ਇਹ ਚੱਲਦਾ। ਇੱਕ ਆਹ ਫੜਾਇਓ ਜੀ ਕਾਪੀ।
ਤੇ ਕੁਆਲਿਟੀ ਵਾਈਜ਼ ਫੁੱਲ ਸਿਰੇ ਆ, ਠੀਕ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਕੰਮ ਬਹੁਤ ਨਿਬੇੜਦਾ ਏ। ਤੇ ਇਹਨਾਂ ਦਾ ਰੋਟਾਵੇਟਰ ਵੀ ਬਹੁਤ ਟਾਈਮ ਦਾ ਫੇਮਸ ਆ। ਇੱਧਰ ਆ ਗਿਆ ਇਹਨਾਂ ਦਾ ਅੱਠ ਫੁੱਟਾ ਸੁਪਰ ਸੁਪਰ ਸੀਡਰ ਦੋ ਲੱਖ ਪੈਂਹਠ ਹਜ਼ਾਰ ਦਾ, ਤੇ ਇਹਦੇ ਨਾਲ ਮੇਲੇ ਤੇ ਬਲੇਡਾਂ ਦਾ ਸੈੱਟ ਫਰੀ ਆ। ਜਿਹੜੇ ਇਹ ਰੇਟ ਨੇ ਭਰਾਵੋ ਆਪਾਂ ਦੱਸਦੇ ਹੁੰਦੇ ਆ, ਇਹ ਮੇਲੇ ਦੇ ਰੇਟ ਨੇ, ਠੀਕ ਆ ਜੀ। ਕਈ ਭਰਾ ਕਹਿੰਦੇ ਨੇ ਬਾਅਦ ਚ ਵੀਡੀਓ ਦੇਖ ਕੇ। ਤੇ ਇਹ ਆ ਗਿਆ ਇਹਨਾਂ ਦਾ ਡਬਲ ਡਿਸਕ, ਇਹ ਸਟੈਂਡਰਡ ਸੱਠ ਬਲੇਡਾਂ ਵਾਲਾ, ਠੀਕ ਹੈ ਜੀ। ਇਹਦੇ ਨਾਲ ਵੀ ਸੈੱਟ ਇੱਕ ਫਰੀ ਆ ਇੱਕ ਲੱਖ ਚਾਲੀ ਹਜ਼ਾਰ ਦਾ। ਇਹ ਮੇਲੇ ਤੇ ਇਹਦੇ ਨਾਲ ਵੀ ਸੈੱਟ ਫਰੀ ਦਿੱਤਾ ਹੋਇਆ ਇਹਨਾਂ ਬਲੇਡਾਂ ਸਾਰਾ। ਤੇ ਇਹ ਆ ਗਿਆ ਇਹਨਾਂ ਲੇਜ਼ਰ ਕਰਾ, ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਇਹ ਮਤਲਬ ਸੈੱਟ ਆਫ ਬਾਕਸ ਨੇ ਉਹ ਵੀ ਟੌਪ ਕਲਾਸ ਵਰਤਦੇ ਨੇ। ਤੇ ਲੇਜ਼ਰ ਲੈਂਡ ਲੈਵਲ ਕਿਹੜਾ ਇਹ ਆ, ਜੇ ਤੁਸੀਂ ਸੈੱਟ ਤੋਂ ਬਿਨਾਂ ਲੈਣਾ ਤਾਂ ਇੱਕ ਲੱਖ ਸੱਠ ਹਜ਼ਾਰ ਦਾ, ਜੇ ਤੁਸੀਂ ਸੈੱਟ ਨਾਲ ਲੈਣਾ ਜਿਹੜਾ ਸੈਟਲਾਈਟ ਉੱਪਰ ਲੱਗਦਾ ਤਾਂ ਹੈਗਾ ਇਹ ਦੋ ਲੱਖ ਪੈਂਹਠ ਪਚਾਸੀ ਹਜ਼ਾਰ ਦਾ। ਆਹ ਆ ਗਿਆ ਇਹਨਾਂ ਦਾ ਰੇਹ ਪਾਉਣ ਵਾਲਾ, ਇਹ ਮੈਨੂਅਲ ਆ, ਜਿਵੇਂ ਕਈਆਂ ਦੇ ਮੈਂ ਤੁਹਾਨੂੰ ਪਹਿਲਾਂ ਦਿਖਾਏ ਸੀ, ਉਹ ਉੱਪਰ ਬੈਠਾ ਬੰਦਾ ਕਰ ਸਕਦਾ, ਇਹਦੀ ਸੈਟਿੰਗ ਥੱਲੇ ਆ ਕੇ ਕਰਨੀ ਪੈਂਦੀ ਆ, ਠੀਕ ਹੈ ਜੀ। ਇਹ ਵੀ ਸਬਸਿਡੀ ਅਪਰੂਵਡ ਆ, ਇਹ 'ਤੇ ਵੀ ਲੇਜ਼ਰ ਕਟਿੰਗ ਹੋਈ ਪਈ ਆ, ਆ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਇਹ ਸਾਰੇ ਇਹਨਾਂ ਦੇ ਇੰਪਲੀਮੈਂਟ ਨੇ। ਜਿਹੜੀ ਸਬਸਿਡੀ ਆ ਇਹ ਸਰਕਾਰ ਦੇ ਅਕੋਰਡਿੰਗ ਆ, ਤੀਹ ਪਰਸੈਂਟ ਆ ਜਾਵੇ, ਚਾਲੀ ਪਰਸੈਂਟ ਆ ਜਾਵੇ। ਜਿੱਦਾਂ ਇਹ ਮਸ਼ੀਨ ਹੋ ਗਈ, ਠੀਕ ਆ ਜੀ, ਆਹ ਲੇਜ਼ਰ ਲੈਵਲਰ ਹੋ ਗਿਆ ਤੇ Reaper ਹੋ ਗਿਆ, rotavater ਹੋ ਗਿਆ, ਇਹਨਾਂ 'ਤੇ ਹੈਗੀ ਆ ਪੰਜਾਬ ਸਰਕਾਰ ਦੀ ਸਬਸਿਡੀ। ਜਿਹੜੇ ਸੁਪਰ ਸੀਡਰ ਆ ਗਏ ਜਾਂ ਹੋਰ ਇੰਪਲੀਮੈਂਟ ਉਹ 'ਤੇ ਹੁੰਦੀ ਆ ਸੈਂਟਰ ਸਰਕਾਰ ਦੀ ਸਬਸਿਡੀ। ਤਾਂ ਜਿੰਨੇ ਉਹ ਪਾਸ ਕਰੂਗੀ ਤਾਂ ਉਨੀ ਤੁਹਾਨੂੰ ਮਿਲ ਜੂਗੀ, ਤੇ ਸਬਸਿਡੀ ਆਪ ਦਵਾ ਦਵਾਉਂਦੇ ਨੇ, ਠੀਕ ਆ ਜੀ। ਤੇ ਤੁਸੀਂ ਫਾਰਮ ਭਰਨੇ ਹੁੰਦੇ ਨੇ, ਜਿੰਨੀ ਸਰਕਾਰ ਦੀ ਸਬਸਿਡੀ ਆਉਣੀ ਆ ਉਨੀ ਓ ਮਿਲਣੀ ਆ। ਜਿੱਦਾਂ ਇਹ ਆ, ਇਹਦੇ 'ਤੇ ਵੀ ਪੰਜਾਬ ਸਰਕਾਰ ਦੀ ਸਬਸਿਡੀ ਆ, ਠੀਕ ਹੈ। ਜਿਵੇਂ ਸੁਪਰ ਸੀਡਰ ਆ ਗਿਆ, ਇਹ 'ਤੇ ਸੈਂਟਰ ਸਰਕਾਰ ਦੀ ਆ। ਤੇ ਜਿੰਨੀ ਵੀ ਹੁੰਦੀ ਆ ਤੁਸੀਂ ਇਹ ਲੈ ਸਕਦੇ ਹੋ। ਜੇ ਕਈ ਵਾਰ ਗਰੁੱਪ 'ਚ ਸਕੀਮ ਆ ਜਾਂਦੀ, ਕਈ ਵਾਰ ਇਕੱਲਿਆਂ ਦੀ ਵੀ ਸਕੀਮ ਆ ਜਾਂਦੀ ਆ। ਤੇ ਇਹ ਵੀਡੀਓ ਸੀ ਆਪਣੀ ਸਵੈਨ ਐਗਰੋ ਦੀ, ਤੇ ਮੇਰੇ ਭਰਾਵੋ ਜੇ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ। ਤੇ ਇਹਨਾਂ ਦੇ ਨੰਬਰ ਤੁਹਾਨੂੰ ਦੱਸ ਦਈਏ ਆਖਰੀ ਦੇ ਵਿੱਚ, ਆਹ ਨੰਬਰ ਨੇ ਇਹਨਾਂ ਦੇ ਜੀ, ਤੁਸੀਂ ਸਕਰੀਨਸ਼ਾਟ ਮਾਰ ਕੇ ਦੇਖ ਸਕਦੇ ਹੋ। ਨਿਊ ਸਵੈਨ ਮਲਟੀਟੈਚ ਲਿਮਟਿਡ, ਠੀਕ ਹੈ ਜੀ, ਇਹ ਲੁਧਿਆਣੇ ਆ ਤੇ ਵਿਲੇਜ ਆ Riyan, post office Hira, Ludhiana, Punjab, Ludhiana, India. ਤੇ ਨੰਬਰ ਇਹਨਾਂ ਦੇ ਹੈਗੇ ਨੇ ਤਿਹੱਤਰ ਤਿੰਨ ਸੌ ਚੁਹੱਤਰ ਤਿੰਨ ਸੌ ਅਠਾਨਵੇਂ ਇੱਕ ਚਾਲੀ ਇੱਕੀ ਤਿੰਨ ਸੌ ਚੌਂਹਠ। ਤੇ ਬਾਕੀ ਆ ਥੱਲੇ ਨੰਬਰ ਨੇ, ਸਕਰੀਨਸ਼ਾਟ ਮਾਰ ਕੇ ਮੇਰੇ ਭਰਾ ਜ਼ਰੂਰ ਦੇਖ ਲਿਓ। ਤੇ ਪੂਰੀ ਵੀਡੀਓ ਦੇਖਣ ਲਈ thank you so much ਜੀ ਤੁਹਾਡਾ।
ਹੁਣ ਆਪਾਂ ਪਹੁੰਚ ਗਏ ਜੀ ਈਸਰ ਇੰਜੀਨੀਅਰ ਵਰਕਸ। ਇਹ ਵੀ ਆਲੂਆਂ ਦੇ ਇਹਦਾ ਮਸ਼ੀਨਾਂ ਪੱਟਣ ਵਾਲੀਆਂ ਤੇ ਬੀਜਣ ਵਾਲੀਆਂ ਬਣਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਵੀ ਇਹ ਰੂਲਾ ਲਾਇਆ ਹੋਇਆ, ਜਿੱਦਾਂ ਜਿਹੜੇ ਬੈੱਡ ਵੱਟ ਤੇ ਆਲੂ ਬੀਜਦੇ ਉਹਨਾਂ ਲਈ ਇਹ ਚੀਜ਼ ਆ। ਤੇ ਇੱਕ ਆਹ ਚੀਜ਼ ਇਹਨਾਂ ਨੇ ਤਿਆਰ ਕਰੀ ਆ, ਸਾਈਡ ਤੇ ਆਲੂ ਕੱਢਦੀ ਆ। ਮਤਲਬ ਜਿਵੇਂ ਤੁਸੀਂ ਲਗਾਤਾਰ ਆਲੂ ਪੱਟਣੇ ਨੇ, ਠੀਕ ਆ ਜੀ, ਜਿੱਦਾਂ ਮਰਜ਼ੀ ਲੇਬਰ ਦੇ ਸਾਈਡ ਤੇ ਆ ਤਾਂ ਤੁਸੀਂ ਪੱਟ ਸਕਦੇ ਹੋ, ਕਿਉਂਕਿ ਇਹਨੇ ਆਲੂ ਪਟਾਈ ਕਰ ਕਰਕੇ ਸਾਈਡ ਤੇ ਕੱਢੀ ਜਾਣੇ ਨੇ। ਉੱਥੋਂ ਆਲੂ ਦੀ ਮਤਲਬ ਉੱਧਰੋਂ ਆਲੂ ਆਉਣਗੇ ਤਾਂ ਸਾਈਡ ਤੇ ਇਹਨੇ ਇੱਕ ਲਾਈਨ ਬਣਾਈ ਜਾਣੀ ਆ। ਇਹਦੇ ਲਈ ਲਹਿਦਾ ਇਹਨਾਂ ਨੇ ਗੇਅਰ ਲਾ ਕੇ ਅਲੱਗ ਤਿਆਰ ਕਰੀ ਵੀ ਹੈ, ਵੱਖਰੀ ਚੀਜ਼ ਆ, ਜਿੱਦਾਂ ਤੁਸੀਂ ਇਹ ਦੇਖ ਸਕਦੇ ਹੋ। ਤੇ ਇਹਦੀ ਲੰਬਾਈ ਵੀ ਘੱਟ ਆ, ਠੀਕ ਆ ਜੀ। ਤੇ ਉਹ ਰੋਜ਼ ਆਲੂ ਜਾਣਗੇ ਤੇ ਇੱਕ ਸਾਈਡ ਤੇ ਆਈ ਜਾਣਗੇ। ਜਿੱਦਾਂ ਇਹ ਮਸ਼ੀਨ ਆ, ਇਹ 'ਚ ਵੀ ਇਹਨਾਂ ਡਬਲ ਜਾਲ ਕਰਿਆ ਹੋਇਆ। ਇਹ ਵੀ ਇਸ ਕਰਕੇ ਕਰਿਆ ਹੋਇਆ ਵੀ ਮਗਰ ਆਲੂ ਤੇ ਮਿੱਟੀ ਨਾ ਜਾਵੇ, ਸਫਾਈ ਕਰਕੇ ਪੂਰਾ ਐਨ ਜਾਵੇ। ਜਿੱਦਾਂ ਇੱਕ ਜਾਲ ਇਹ ਹੋ ਗਿਆ ਤੇ ਇੱਕ ਜਾਲ ਬੈਕ ਸਾਈਡ ਤੇ ਆ। ਡਬਲ ਜਾਲ ਦੀ ਮਸ਼ੀਨ ਆ, ਸਿੰਗਲ ਜਾਲ ਦੀਆਂ ਬਹੁਤ ਨੇ, ਪਰ ਡਬਲ ਜਾਲ ਦੀ ਇੱਕ ਇਹਨਾਂ ਨੇ ਇਹ ਚੀਜ਼ ਬਣਾਈ ਵੀ ਅਲੱਗ, ਇੱਕ ਆਹ ਆ ਗਈ। ਦੋਨੋਂ ਮਸ਼ੀਨਾਂ ਮੈਂ ਪਹਿਲੀ ਵਾਰ ਦੇਖੀਆਂ ਨੇ, ਇਹ 'ਚ ਡਬਲ ਗੇਅਰ ਤੇ ਡਬਲ ਜਾਲ ਆ। ਇਹ ਸਿੱਧੇ ਆਲੂ ਕੱਢਦੀ ਆ, ਇਹ ਸਾਈਡ ਤੇ ਨੂੰ ਆਲੂ ਕੱਢਦੀ ਆ, ਇਹ ਫਰਕ ਇਹਨਾਂ ਦਾ। ਇਹ ਆ ਗਿਆ ਇਹਨਾਂ ਦਾ ਪਲਾਂਟਰ ਹੀ, ਈਸਰ ਇੰਜੀਨੀਅਰ ਵਰਕਸ। ਤੇ ਅੱਗੇ ਅੱਗੇ ਬਹੁਤ ਸੁਧਾਰ ਕਰੀ ਜਾ ਰਹੇ ਹਰੇਕ ਆਪਦੇ ਮਾਈਂਡ ਨਾਲ, ਨਵੀਆਂ ਨਵੀਆਂ ਚੀਜ਼ਾਂ ਜੋ ਇਹਨਾਂ ਦੇ ਇੰਪਲੀਮੈਂਟ ਨੇ, ਹਰੇਕ ਸੁਧਾਰ ਕਰਦਾ ਵੀ ਨਵੀਂ ਤੋਂ ਨਵੀਂ ਚੀਜ਼ ਆਪਾਂ ਕੱਢੀਏ ਤੇ ਨਵੀਂ ਤੋਂ ਨਵੀਂ ਟੈਕਨੀਕ ਨਾਲ ਨਵੀਂ ਤੋਂ ਨਵੀਆਂ ਮਤਲਬ ਕਿਸਾਨਾਂ ਦਾ ਫਾਇਦਾ ਹੋਵੇ, ਠੀਕ ਆ, ਵੱਧ ਕੰਮ ਕਰਨ ਇੰਪਲੀਮੈਂਟ ਘੱਟ ਟਾਈਮ ਦੇ ਵਿੱਚ। ਤੇ ਇਹਨਾਂ ਦਾ ਜਿਹੜਾ ਨੰਬਰ ਆ ਬਾਈ ਜੀ, ਆਹ ਆ ਗਿਆ ਨੰਬਰ ਹਰਜਿੰਦਰਪਾਲ, ਛਿਆਸੀ ਤਿੰਨ ਸੌ ਦੋ ਸਤਾਸੀ ਪੰਜ ਸੌ ਤੀਹ। ਇੱਕ ਭਰਾ ਏ ਪ੍ਰਭਦੀਪ ਸਿੰਘ, ਤਰਾਨਵੇਂ ਪੰਜ ਚੁਰਾਸੀ ਚੌਂਤੀ ਚਾਰ ਛਿਆਨਵੇਂ, ਇਹ ਨੰਬਰ ਨੇ, ਠੀਕ ਹੈ, ਤੁਸੀਂ ਇਹਨਾਂ 'ਤੇ ਕਾਲ ਕਰ ਸਕਦੇ ਹੋ। ਤੇ ਇਹ ਇਹਨਾਂ ਦੇ ਸਾਰੇ ਜੋ ਇੰਪਲੀਮੈਂਟ ਨੇ, ਅਲੱਗ-ਅਲੱਗ ਮਸ਼ੀਨਾਂ ਇਹ ਜੋ ਜੋ ਤਿਆਰ ਕਰਦੇ ਨੇ, ਸਾਰਿਆਂ ਦੀਆਂ ਫੋਟੋਆਂ ਨੇ। ਜਿੱਦਾਂ ਹੀ ਤੁਹਾਨੂੰ ਮਸ਼ੀਨ ਚਾਹੀਦੀ ਆ, ਸਾਰੀਆਂ ਮਸ਼ੀਨਾਂ ਅਵੇਲੇਬਲ ਨੇ ਇਹਨਾਂ ਕੋਲ, ਜਿਹੜਾ ਮਰਜ਼ੀ ਤੁਸੀਂ ਮਾਡਲ ਇਹਨਾਂ ਤੋਂ ਕਹਿ ਕੇ ਬਣਵਾ ਸਕਦੇ ਹੋ, ਠੀਕ ਹੈ ਜੀ। ਦੁਬਾਰੇ ਜ਼ਰੂਰ ਇਹ ਦਿੱਲੀ ਰੋਡ ਮੇਰਠ, ਉੱਥੇ ਜਿਹੜਾ ਇਹਨਾਂ ਦਾ ਉਹ ਆ, ਤੁਸੀਂ ਇਹਨਾਂ ਨੂੰ ਕਾਲ ਕਰਕੇ ਕੋਈ ਵੀ ਜਾਣਕਾਰੀ ਲੈਣੀ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ।